ਕਿਉਂਕਿ ਇੱਕ ਚੇਤਾ ਰੱਖਣਾ, ਜਦੋਂ ਸਤਿਗੁਰੂ ਦੇ ਘਰੋਂ ਹੀ ਰਹਿਮਤਾਂ ਨੂੰ ਮੰਨਣਾ ਹੋਵੇ ਤੇ ਦੋ ਚੀਜ਼ਾਂ ਚਾਹੀਦੀਆਂ ਨੇ, ਇੱਕ ਹੈ ਅਨੁਸ਼ਾਸਨ ਤੇ ਦੂਸਰਾ ਅਭਿਆਸ। ਇੱਕ ਹੈ ਡਿਸਿਪਲਨ, ਦੂਸਰਾ ਪ੍ਰੈਕਟਿਸ। ਇੱਕ ਹੈ ਮਰਿਆਦਾ ਤੇ ਦੂਸਰਾ ਅਭਿਆਸ ਕਰਨਾ ਨਾਮ ਜਪਣ ਦਾ। ਮੇਰੇ ਸਤਿਗੁਰੂ ਜੀ ਨੇ ਇਹ ਅੰਮ੍ਰਿਤ ਦੀ ਦਾਤ ਦੇ ਕੇ ਸਾਨੂੰ ਇੱਕ ਅਕਾਲ ਪੁਰਖ ਨਾਲ ਜੋੜਿਆ। ਅੰਮ੍ਰਿਤ ਦੀ ਦਾਤ ਜਦੋਂ ਗੁਰੂ ਕੇ ਪਿਆਰਿਓ ਸਾਨੂੰ ਸਤਿਗੁਰਾਂ ਨੇ ਦਿੱਤੀ ਹੈ, ਤੇ ਇਸ ਅੰਮ੍ਰਿਤ ਦੀ ਦਾਤ ਨੂੰ ਚਾਹੀਦਾ ਤੇ ਇਹ ਸੀ, ਹਰ ਸਿੱਖ ਨਹੀਂ ਹਰ ਮਨੁੱਖ ਜਦੋਂ ਸੁਣਦਾ ਤੇ ਇੱਕਦਮ ਕਾਹਲੀ ਉਹਦੇ ਅੰਦਰ ਪੈਂਦੀ ਵੀ ਦਾਤ ਮੈਨੂੰ ਕਿਉਂ ਨਹੀਂ ਮਿਲਦੀ। ਇਸ ਦਾਤ ਦੀਆਂ ਕੁਝ ਬਖਸ਼ਾਂ ਨੂੰ ਥੋੜ੍ਹਾ ਜਿਹਾ ਪਰਦਾ ਚੁੱਕ ਕੇ ਵੇਖੀਏ। ਸਭ ਤੋਂ ਪਹਿਲਾਂ ਗੁਰੂ ਕੇ ਪਿਆਰਿਓ, ਕਿਉਂਕਿ ਰੱਬ ਸਾਰੀਆਂ ਚੀਜ਼ਾਂ ਪ੍ਰਗਟ ਨਹੀਂ ਨਾ ਕਰਦਾ, ਉਹਨੇ ਪਰਦੇ 'ਚ ਰੱਖਿਆ। ਸਾਨੂੰ ਕੀ ਪਤਾ ਹੈ ਅਸੀਂ ਇਸ ਜਨਮ ਤੋਂ ਪਹਿਲਾਂ ਕਿੱਥੇ ਸਾਂ? ਕੀ ਸਾਨੂੰ ਪਤਾ ਹੈ ਇਸ ਜਨਮ ਤੋਂ ਬਾਅਦ ਕਿੱਥੇ ਜਾਣਾ ਹੈ? ਨਹੀਂ ਪਤਾ। ਪਰ ਕਈ ਵਾਰ ਸਾਡਾ ਅੰਦਰ ਕਹਿੰਦਾ ਏ ਨਾ ਪਿੱਛੇ ਕੁਝ ਸੀ ਤੇ ਨਾ ਅੱਗੇ ਕੁਝ ਹੈ। ਇਹ ਮਨ ਦਾ ਖਿਆਲ ਹੈ, ਪਰ ਸੱਚ ਤੇ ਨਹੀਂ ਨਾ। ਸਤਿਗੁਰੂ ਜੀ ਤਾਂ ਕਹਿੰਦੇ ਅਸੀਂ ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਕਜ ਮੀਨ ਕੁਰੰਗਾ, ਕਈ ਜੂਨਾਂ ਭੁਗਤ ਕੇ ਫਿਰ ਆ ਸਰੀਰ ਮਿਲਿਆ। ਫਿਰ ਅੱਗੋਂ ਦੱਸਦੇ ਨੇ ਜੇ ਮਹਾਰਾਜ ਦਾ ਲੜ ਨਾ ਫੜਿਆ, ਨਾਮ ਨਾ ਜਪਿਆ ਤੇ ਵੱਖ-ਵੱਖ ਜੂਨਾਂ ਵਿੱਚ ਸਾਨੂੰ ਜਾਣਾ ਪਵੇਗਾ। ਇਸ ਆਤਮਾ ਨੂੰ ਚੁਰਾਸੀ ਲੱਖ ਜੂਨ ਦਾ ਸਫ਼ਰ ਤੈਅ ਕਰਨਾ ਪੈਂਦਾ ਹੈ। ਹਰ ਗੁਨਾਹ ਦੀ ਸਜ਼ਾ, ਹਰ ਚੰਗੇ ਕਰਮ ਦਾ ਚੰਗਾ ਫਲ ਮਿਲਦਾ ਹੈ। ਪਰ ਜਦੋਂ ਅੰਮ੍ਰਿਤ ਦੀ ਦਾਤ ਪੰਜ ਪਿਆਰਿਆਂ ਨੂੰ ਹੁਕਮ ਸੀ, ਹੁਣ ਇਸੇ ਤਰ੍ਹਾਂ ਪੂਰੇ ਪੰਥ ਨੇ ਜਦੋਂ ਜੁੜਨਾ, ਸਿੱਖੀ ਦੇ ਰਾਹ ਤੇ ਤੁਰਨਾ, ਅਕਾਲ ਪੁਰਖ ਦੀਆਂ ਰਹਿਮਤਾਂ ਲੈਣੀਆਂ ਤੇ ਇਹ ਰਸਤਾ ਅਪਣਾਉਣਾ ਪਵੇਗਾ। ਕਈ ਵਾਰ ਪੁੱਛਿਆ ਜਾਂਦਾ ਹੈ ਕਿ ਜ਼ਰੂਰੀ ਹੈ ਭਈ ਸਾਰੇ ਅੰਮ੍ਰਿਤ ਛਕਣ ਤੇ ਤਾਂ ਹੀ ਸਤਿਗੁਰੂ ਦੇ ਘਰ ਪ੍ਰਵਾਨ ਹੁੰਦੇ ਨੇ। ਇਹਦੇ ਲਈ ਸਾਨੂੰ ਸੋਚਣ ਦਾ, ਵਿਚਾਰਨ ਦਾ ਹੱਕ ਦਿੱਤਾ ਹੀ ਨਹੀਂ ਮਹਾਰਾਜ ਜੀ ਨੇ। ਉਹਨੇ ਕਾਨੂੰਨ ਬਣਾ ਦਿੱਤਾ ਤੇ ਕਾਨੂੰਨ ਨੂੰ ਮੰਨਣਾ ਹੁੰਦਾ, ਉਹਦੇ 'ਚ ਸਾਡੀ ਚੋਣ ਨਹੀਂ, ਸਤਿਗੁਰਾਂ ਨੇ ਚੋਣ ਕਰ ਦਿੱਤੀ ਹੋਈ ਵੀ ਇੱਕੋ ਹੀ ਰਸਤਾ ਹੈ। ਕਲਗੀਆਂ ਵਾਲੇ ਨੇ ਛਕਿਆ, ਅਸੀਂ ਛਕਾਂਗੇ।